ਉਹ ਯੂਗੋਨ ਨੇ ਜੀਵਨ ਜੋਤਕਰ ਅਡੀਸ਼ਨਲ ਕਮਿਸ਼ਨਰ ਐਕਸਾਈਜ਼ ਐਂਡ ਟੈਕਸੇਸ਼ਨ ਮੈਡਮ ਤੁਹਾਡੇ ਡਿਪਾਰਟਮੈਂਟ ਵੱਲੋਂ ਲਗਭਗ 5 ਕਰੋੜ ਰੁਪਏ ਦੇ ਸੋਨੇ ਦੇ ਜੇਵਰ ਬਰਾਮਦ ਕੀਤੇ ਗਏ ਹਨ ਉਹਨਾਂ ਸਬੰਧੀ ਕੀ ਕਹਿਣਾ ਚਾਹੋਗੇ ਮੈਡਮ ਅ ਸਾਡੇ ਮਾਨਯੋਗ ਫਾਈਨੈਂਸ਼ੀਅਲ ਕਮਿਸ਼ਨਰ ਟੈਕਸੇਸ਼ਨ ਮਿਸਟਰ ਵਿਕਾਸ ਪ੍ਰਤਾਪ ਆਈਐਸਟੀ ਵੱਲੋਂ ਸਾਰੇ ਆਫੀਸਰਸ ਦੀ ਮੀਟਿੰਗ ਕਰਕੇ ਸਭ ਨੂੰ ਖਾਸ ਹਦਾਇਤ ਕੀਤੀ ਗਈ ਸੀ ਕਿ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਜਿਹੜੀ ਸਾਡੀ ਵਿਜਲ ਹੈ ਉਹਨੂੰ ਇੰਟੈਂਸੀਫਾਈ ਕੀਤਾ ਜਾਊਗਾ ਤੇ ਜਿਹੜੀ ਚੈਕਿੰਗ ਹੈਗੀ ਹੈ ਪੂਰੇ ਜ਼ੋਰਾਂ ਸ਼ੋਰਾਂ ਨਾਲ ਕੀਤੀ ਜਾਊਗੀ ਔਰ ਕਿਸੇ ਤਰ੍ਹਾਂ ਦੀ ਕੋਈ ਵੀ ਲੈਕਸਟੀ ਜਿਹੜੀ ਹੈ ਉਹਦੇ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਊਗੀ ਸਾਡੇ ਵੱਲੋਂ ਸਾਰੇ ਆਫੀਸਰਸ ਨੂੰ ਹਦਾਇਤਾਂ ਦਿੱਤੀਆਂ ਗਈਆਂ ਸੀ ਤਕੋਡ ਲੌਕ ਆਫ ਕੰਡਕਟ ਲੱਗਣ ਤੋਂ ਬਾਅਦ ਸਾਡੀਆਂ ਟੀਮਸ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਚੈਕਿੰਗ ਕਰ ਰਹੀਆਂ ਸੀਗੀਆਂ ਤਾਂ ਉਹਦੇ ਵਿੱਚ ਉਹਨਾਂ ਨੂੰ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਉਹਨਾਂ ਨੂੰ ਸੈਟਰਡੇ ਨਾਈਟ ਕਰੀਬ 11:00 ਵਜੇ ਭਵਾਨੀਗੜ੍ਹ ਵਾਲੇ ਟੋਲ ਪਲਾਜ਼ਾ ਦੇ ਕੋਲੋਂ ਇੱਕ ਨੋਵਾ ਗੱਡੀ ਦੇ ਵਿੱਚ ਕਰੀਬ 5 ਕਰੋੜ ਦੀ ਜੁਐਲਰੀ ਮਿਲੀ ਜਿਹਦਾ ਕਿ ਕੋਈ ਇਵੇ ਬਿਲ ਵੀ ਨਹੀਂ ਸੀਗਾ ਔਰ ਉਹ ਬੰਦਾ ਕੋਈ ਉਹਦਾ ਬਠਿੰਡਾ ਤੋਂ ਚੰਡੀਗੜ੍ਹ ਜਾਣ ਦੇ ਲਈ ਕੋਈ ਚਲਾਨ ਵਗੈਰਾ ਕੁਝ ਵੀ ਉਹ ਪ੍ਰੋਡਿਊਸ ਨਹੀਂ ਕਰ ਸਕਿਆ ਕੋਈ ਉਹ ਡਾਕੂਮੈਂਟਸ ਵੀ ਨਹੀਂ ਦਿਖਾ ਸਕਿਆ ਕਿ ਉੱਥੇ ਉਹ ਕਿਸ ਲਈ ਜੁਐਲਰੀ ਲੈ ਕੇ ਗਿਆ ਸੀ ਨਾ ਹੀ ਉਹਦੇ ਕੋਲ ਕੋਈ ਮੰਡੇਟਰੀ ਪਰਮਿਸ਼ਨ ਸੀ ਨਾ ਹੀ ਉਹਦੇ ਕੋਲ ਕੋਈ ਉਹਨੇ ਕੋਈ ਟੈਂਪਰੇਰੀ ਜੀਐਸਟੀਐਨ ਕੋਈ ਐਗਜ਼ਿਬਿਸ਼ਨ ਲੈ ਲਿਆ ਹੋਵੇ ਜਾਂ ਕੁਝ ਹੋਵੇ ਐਸਾ ਕੋਈ ਡਾਕੂਮੈਂਟ ਉਹ ਸਾਨੂੰ ਸ਼ੋਅ ਨਹੀਂ ਕਰ ਸਕਿਆ ਤਾਂ ਉਹ ਜਿਹੜੀ ਸੀਗੀ ਜੁਐਲਰੀ ਜਿਹੜੀ ਸੀ ਸਾਡੇ ਸੀਪੂ ਪਟਿਆਲਾ ਦੀ ਟੀਮ ਵੱਲੋਂ ਇਪਾਉਂਡ ਕੀਤੀ ਗਈ ਜੀ ਸੋ ਕਿਹਨਾਂ ਦੀ ਜੁਐਲਰੀ ਸੀਗੀ ਇਹ ਕੌਣ ਨੇ ਉਹਨਾਂ ਦੇ ਉਹਦੇ ਕੁਝ ਆ ਕੋਈ ਅਰੇਂਜ ਜੁਐਲਰਸ ਨੇ ਜੀ ਜਿਹੜੇ ਚੰਡੀਗੜ੍ਹ ਬੇਸਡ ਨੇ ਔਰ ਉਹਨਾਂ ਦਾ ਤਾਂ ਇਹ ਕਹਿਣਾ ਹੈਗਾ ਕਿ ਉਹ 15 16 ਨੂੰ ਉਹਨਾਂ ਨੇ ਬਠਿੰਡਾ ਦੇ ਵਿੱਚ ਐਗਜ਼ਿਬਿਸ਼ਨ ਲਗਾਈ ਸੀਗੀ ਤਾਂ ਐਗਜ਼ਿਬਿਸ਼ਨ ਤੋਂ ਬਾਅਦ ਉਹ ਆਪਣੀ ਜੁਐਲਰੀ ਵਾਪਸ ਲੈ ਕੇ ਜਾ ਰਹੇ ਸੀ ਪਰ ਉਹ ਇਹ ਕਹਿੰਦੇ ਨੇ ਕਿ ਸਾਨੂੰ ਕੋਡ ਲੱਗਣ ਦਾ ਕੁਝ ਪਤਾ ਨਹੀਂ ਸੀਗਾ ਕਿ ਅਸੀਂ ਕੋਡ ਲੱਗਣ ਤੋਂ ਬਾਅਦ ਐਸੀ ਜਿਹੜੀ ਕੋਈ ਵੀ ਮੂਵਮੈਂਟ ਕਰਨੀ ਹੈ ਉਹਦੇ ਅਸੀਂ ਅਥਾਰਟੀਜ਼ ਤੋਂ ਪਰਮਿਸ਼ਨ ਲੈਣੀ ਹੁੰਦੀ ਹੈ ਨਹੀਂ ਉਹਨਾਂ ਕੋਲ ਕੋਈ ਵੀ ਡਾਕੂਮੈਂਟਸ ਨਹੀਂ ਸੀ ਨਾ ਉਹਨਾਂ ਕੋਲ ਇਵੇ ਬਿਲ ਸੀ ਨਾ ਉਹਨਾਂ ਕੋਲ ਗੁੱਡਸ ਤੇ ਆਨ ਦਾ ਜਾਂ ਵਾਪਸ ਜਾਣ ਦਾ ਕੋਈ ਚਲਾਨ ਵਗੈਰਾ ਕਿਸੇ ਤਰ੍ਹਾਂ ਦੇ ਕੋਈ ਡਾਕੂਮੈਂਟਸ ਨਹੀਂ ਸੀ ਕੋਈ ਇਵੇ ਬਿਲ ਨਹੀਂ ਸੀ ਕੋਈ ਟੈਂਪਰੇਰੀ ਜੀਐਸਟੀਐਨ ਨਹੀਂ ਸੀ ਕੋਈ ਅਥਾਰਟੀਜ਼ ਤੋਂ ਕੋਈ ਐਨਓਸੀ ਲਿਆ ਹੋਵੇ ਕੋਈ ਇਸ ਤਰ੍ਹਾਂ ਦਾ ਨਹੀਂ ਸੀ ਜੀ ਹੁਣ ਤੋਂ ਤੁਹਾਡੇ ਕੋਲੋਂ ਹਾਂ ਕਿ ਜਿਹੜੀ ਇਹ ਕਾਰਵਾਈ ਅਮਚ ਲੈ ਜਾਂਦੀ ਜਾਈਗੀ ਸਾਡੇ ਇਨਫੋਰਸਮੈਂਟ ਦੇ ਸੀਪੂ ਪਟਿਆਲਾ ਦੀ ਜਿਹੜੀ ਟੀਮ ਹੈ ਉਹ ਜੁਐਲਰੀ ਨੂੰ ਗਵਰਨਮੈਂਟ ਅਪਰੂਵਡ ਵੈਲਿਊਅਰ ਜਿਹੜੇ ਨੇ ਉਹਨਾਂ ਦੇ ਕੋਲੋਂ ਈਵੈਲਿਊਏਟ ਕਰਵਾ ਰਹੀ ਹੈ ਈਵੈਲਿਊਏਸ਼ਨ ਹੋਣ ਤੋਂ ਬਾਅਦ ਉਹਦਾ ਜਿਹੜਾ ਟੈਕਸ ਪੈਨਲਟੀ ਦਾ ਜੋ ਅਮਾਊਂਟ ਹੈ ਉਹ ਡਿਟਰਮਾਈਨ ਕੀਤਾ ਜਾਊਗਾ ਤਾਂ ਪਾਰਟੀ ਨੂੰ ਇਨਟੀਮੀਟ ਕਰ ਦਿੱਤਾ ਜਾਊਗਾ ਜੇ ਤਾਂ ਪਾਰਟੀ ਉਹ ਪਰਵਾਹ ਦਿੰਦੀ ਹੈ ਤੋ ਉਹ ਟੈਕਸਟ ਡਿਪੋਜ਼ਿਟ ਕਰਵਾ ਕੇ ਉਹਨਾਂ ਦੀ ਜਿਹੜੀ ਹੈ ਰਿਲੀਜ਼ ਕਰ ਦਿੱਤੀਆਂ ਜਾਣੀਆਂ ਗੁੱਡਸ ਔਰ ਜੇ ਉਹ ਨਹੀਂ ਪਰਵਾੰਦੀ ਹੈ ਤਾਂ ਉਹਨਾਂ ਨੂੰ ਤਦ ਤੱਕ ਫੈਸਲਾ ਹੋਣ ਤੱਕ ਉਹਨਾਂ ਨੂੰ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਜਾਂਦਾ ਹੈ ਮੈਡਮ ਜਦੋਂ ਇਹ ਸਮਾਨ ਫੜਿਆ ਗਿਆ ਕੀ ਉਦੋਂ ਡਿਪਾਰਟਮੈਂਟ ਦੀ ਰੁਟੀਨ ਚੈਕਿੰਗ ਸੀ ਜਾਂ ਕੋਈ ਇਨਫੋਰਮੇਸ਼ਨ ਮਿਲੀ ਹੋਈ ਸੀ ਰੁਟੀਨ ਚੈਕਿੰਗ ਵੀ ਚੱਲ ਰਹੀ ਸੀ ਔਰ ਇਨਫੋਰਮੇਸ਼ਨ ਵੀ ਆਈ ਸੀ ਕੇ ਬੰਦੇ ਨੇ ਜਿਹੜਾ ਹੈਗਾ ਬਿਨਾ ਕੋਈ ਵੀ ਟੈਕਸ ਡਿਪੋਜ਼ਿਟ ਕੀਤੇ ਬਿਨਾ ਕੋਈ ਟੈਂਪਰੇਰੀ ਜੀਐਸਟੀ ਨੰਬਰ ਲਏ ਇਹਦੇ ਵੱਲੋਂ ਜਿਹੜੀ ਬਠਿੰਡਾ ਦੇ ਵਿੱਚ ਐਗਜ਼ਿਬਿਸ਼ਨ ਲਗਾਈ ਗਈ ਹੈ ਔਰ ਉਹ ਹੁਣ ਸਾਰੇ ਜਿਹੜੀ ਜੁਐਲਰੀ ਹੈ ਉਹਨੂੰ ਵਾਪਸ ਲੈ ਕੇ ਉਹ ਚੰਡੀਗੜ੍ਹ ਜਾ ਰਹੇ ਮੈਡਮ ਹੁਣ ਕੋਡ ਆਫ ਕੰਡਕਟ ਵੀ ਲੱਗ ਗਿਆ ਇਸ ਦੌਰਾਨ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕੀ ਗਾਈਡ ਕਰਨਾ ਚਾਹੋਗੇ ਕਿ ਇਸ ਸੰਬੰਧੀ ਕਿੰਨਾ ਕੈਸ਼ ਲਿਜਾਇਆ ਜਾ ਸਕਦਾ ਹੈ ਸਾਰੇ ਲੋਕਾਂ ਨੂੰ ਇਹ ਹੀ ਗਾਈਡਲਾਈਨਸ ਨੇ ਕਿ ਮਾਡਲ ਕੋਡ ਆਫ ਕੰਡਕਟ ਦੀਆਂ ਸਾਰੀਆਂ ਹਦਾਇਤਾਂ ਜਿਹੜੀਆਂ ਨੇ ਈਸੀਆਈ ਦੇ ਵੈਬਸਾਈਟ ਦੇ ਉੱਤੇ ਅਵੇਲੇਬਲ ਨੇ ਕੋਈ ਵੀ ਜਨਤਾ ਜੋ ਨਿਰਧਾਰਿਤ ਕੈਸ਼ ਲਿਮਿਟ ਦੀ ਸੀਮਾ ਉਸ ਤੋਂ ਬਾਅਦ ਜੇ ਲੈ ਕੇ ਜਾਣਾ ਤਾਂ ਤੁਹਾਨੂੰ ਉਹਦੀ ਜਿਹੜੀ ਹੈ ਪਰਮਿਸ਼ਨ ਉੱਥੋਂ ਦੇ ਆਫੀਸਰਸ ਤੋਂ ਲੈ ਕੇ ਹੀ ਕੈਰੀ ਕੀਤਾ ਜਾਵੇ ਔਰ ਗੁੱਡਸ ਦੇ ਵਾਸਤੇ ਤਾਂ ਵੈਸੇ ਵੀ ਕੋਡ ਆਫ ਕੰਡਕਟ ਲੱਗਿਆ ਹੋਵੇ ਜਾਂ ਨਾ ਲੱਗਿਆ ਹੋਵੇ ਉਸ ਤੋਂ ਬਿਨਾ ਬਿਨਾ ਟੈਕਸ ਦੇ ਜਿਹੜਾ ਗੁੱਡਸ ਦਾ ਮੂਵਮੈਂਟ ਅਲਾਉਡ ਨਹੀਂ ਹੈਗਾ ਸਾਰੇ ਬੰਦੇ ਜਿਹਦੇ ਕਦੀ ਕਿਸੇ ਐਕਸ ਵਿਸ਼ੇ ਲੈ ਵੀ ਜਾਣਾ ਤਾਂ ਪਰਮਿਸ਼ਨ ਲੈ ਕੇ ਜੋ ਟੈਂਪਰੇਰੀ ਜੀਐਸਟੀ ਨੰਬਰ ਲੈਣ ਦੀ ਪ੍ਰਵੀਜ਼ਨ ਹੈ ਆਪਣਾ ਪੂਰਾ ਟੈਕਸ ਪਰਵਾਕੇ ਫਿਰ ਲੈ ਕੇ ਜਾਣ ਨਹੀਂ ਤਾਂ ਸਾਡੀਆਂ ਟੀਮਾਂ ਵੱਲੋਂ ਸਖਤ ਕਾਰਵਾਈ ਕੀਤੀ ਜਾਊਗੀ ਮੈਡਮ ਕੀ ਓਨਰ ਮੰਨ ਗਿਆ ਵੀ ਜੁਐਲਰੀ ਰੂਦੀ ਹੈ ਹਾਂਜੀ ਹਾਂਜੀ ਉਹ ਉੱਥੇ ਜਦੋਂ ਈਵੈਲੂਏਸ਼ਨ ਹੋ ਰਹੀ ਹੈ ਤਾਂ ਉਹ ਓਨਰ ਉੱਥੇ ਆ ਪਾ ਕੇ ਉਦੀ ਹਾਜ਼ਰੀ ਦੇ ਵਿੱਚ ਹੀ ਕੀਤੀ ਜਾ ਰਹੀ ਹੈ ਔਰ ਜਦੋਂ ਉਹਨੇ ਉੱਥੇ ਗੁੱਡਸ ਵੀ ਰੱਖੀਆਂ ਹੈਗੀਆਂ ਤੇ ਉਹਦੀ ਹਾਜ਼ਰੀ ਦੇ ਵਿੱਚ ਹੀ ਉੱਥੇ ਰੱਖੀਆਂ ਲੌਕ ਕੀਤੀਆਂ ਗਈਆਂ ਤੇ ਹੁਣ ਉਹਦੀ ਹਾਜ਼ਰੀ ਦੇ ਵਿੱਚ ਹੀ ਈਵੈਲੂਏਸ਼ਨ ਹੋਣ ਤੋਂ ਬਾਅਦ ਅਗਰ ਉਹ ਟੈਕਸ ਭਰਵਾ ਦੇਗਾ ਤਾਂ ਰਿਲੀਜ਼ ਕਰ ਦਿੱਤੀਆਂ ਜਾਣਗੀਆਂ ਔਰ ਜੇ ਉਹ ਟੈਕਸ ਨਹੀਂ ਭਰਵਾਊਗਾ ਤਾਂ ਫਿਰ ਉਹ ਸਾਰਾ ਜਿਹੜਾ ਹੈ ਐਸਬੀਆਈ ਦੇ ਖਜ਼ਾਨੇ ਦੇ ਵਿੱਚ ਜਮ੍ਹਾਂ ਕਰ ਦਿੱਤਾ ਜਾਵੇ ਠੀਕ ਥੈਂਕ ਯੂ Так, так. Аня, привіт. Торе, то таке. Це фон. А, стрим. Ну.